ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚ ਬਾਈ ਵੀਡੀਓ ਬਣਾਉਣ ਲੱਗੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ ਅੱਜ ਵਿੱਚ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਵਧੀਆ ਬਾਈ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਬਿਕਰਮਜੀਤ ਸਿੰਘ ਨਾਮ, ਪਿੰਡ ਨੈਣੇਵਾਲ, Barnala.
ਜ਼ਿਲ੍ਹਾ ਬਾਈ? ਤਹਿਸੀਲ ਬਾਈ?
ਤਪਾ।
ਨੇੜੇ ਪਿੰਡ ਆਪਾਂ ਨੂੰ ਕਿਹੜਾ ਬਾਈ?
ਭਦੌੜ।
ਓਕੇ, ਮੋਬਾਈਲ ਨੰਬਰ ਬੋਲ ਦਿਓ।
62847 64037।
ਠੀਕ ਆ ਬਾਈ। ਬਾਈ ਜਿਹੜੀ ਇਹ ਵੈੜ ਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਬਾਈ।
ਕਿੰਨੇ ਕੁ ਦਿਨ ਲਊ ਬਾਈ?
ਇਹ ਜੇ ਲੈ ਜੂ 15 ਦਿਨ।
15 ਕੁ ਦਿਨਾਂ ਦੀ ਕੱਚੀ ਆ।
ਹਾਂਜੀ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਇਹਦਾ ਹੈਗਾ 42 ਲੀਟਰ ਦਾ।
42 ਲੀਟਰ ਦਾ, ਠੀਕ ਆ ਬਾਈ। ਫੁੱਲ ਕੱਦ, ਫੁੱਲ ਬਰੀਡ ਆ ਗਈ, ਲੇਵਾ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਲੇਵਾ ਦੇਖੋ, ਢਿੱਲ ਬਹੁਤ ਪਈ ਆ, ਖਿੱਚੀ ਮਾੜਾ ਲੇਵਾ ਦੇਖਾਂ, ਢਿੱਲ ਢੁੱਲ ਫੁੱਲ ਪਈ ਆ ਹਨਾ। ਲੈ ਪੋਲੀ ਬਹੁਤ ਪਈ ਆ ਹਜੇ। ਤੇ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ ਲੱਗਿਆ। ਚਵਾਈ ਚੁਈ ਕਿਵੇਂ ਸੀ ਬਾਈ?
ਚਵਾਈ ਵਧੀਆ, ਦੋ ਜਣੇ ਚੋਣੇ ਆ ਬਈ।
ਮਸ਼ੀਨ ਨਾਲ ਕਿ ਹੱਥੀਂ?
ਨਾ, ਹੱਥੀਂ ਦੋ ਜਣੇ ਚੋਣੇ ਆ।
ਹੱਥੀਂ ਚੋਣੇ ਆ ਬਾਈ ਕਹਿੰਦਾ। ਨਾੜਾਂ ਨੂੜਾਂ ਦੇਖ ਕਰਮ ਵਾਲੀ ਦੇ ਫੁੱਲ ਚੰਗੀਆਂ, ਕੱਲੀ ਕੱਚੀ ਕੱਚੀ ਆ। ਖੋਲ ਦੇ ਬਾਈ, ਤੋਰ ਦੇ ਮਾੜਾ ਜਿਹਾ ਗੇੜਾ ਦਵਾ ਦੇ। ਬਾਈ ਕੋਲੇ ਥੋੜੀ ਥਾਂ ਦੀ ਤੰਗੀ ਆ, ਬਾਈ ਕਹਿੰਦਾ ਉਹਦਾ ਕਰਕੇ ਆਪਾਂ ਪਸ਼ੂ ਆ ਜਿਹੜੇ ਘਟਾਉਣੇ ਆ, ਇੱਕ ਦੋ ਵੇਚ ਦਿਆਂਗੇ ਬਾਈ ਕਹਿੰਦਾ, ਫਿਰ ਸੈਟਿੰਗ ਜੀ ਹੋ ਜੂ। ਬਾਕੀ ਵੱਡੇ ਕੱਦ 'ਚ ਢਾਂਚਾ ਕਮਾਲ ਦਾ, ਤੋਰਾ ਇੱਕ ਨੰਬਰ, ਬਰੀਡ ਇੱਕ ਨੰਬਰ, ਲੇਵਾ ਇੱਕ ਨੰਬਰ, ਕੱਲੀ ਕੱਚੀ ਕੱਚੀ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਸਾਰੀਆਂ ਬਲ ਢਿੱਲਾਂ ਕੱਢੂ, ਫਿਰ ਕਰਮ ਵਾਲੀ ਨੇ ਸੂਣਾਗਾ ਬਾਈ। ਕੀ ਮੁੱਲ ਆ ਵੀਰੇ, ਜਾਇਜ਼ ਆ?
ਮੁੱਲ ਫੋਨ ਤੇ ਹੀ ਕਰਾਂਗੇ।
ਫੋਨ ਤੇ ਹੋ ਜੂ, ਜਾਇਜ਼ ਹੀ ਹੋ?
ਹਾਂ, ਜਾਇਜ਼ ਹੀ।
ਓਕੇ ਬਾਈ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਮੁੱਲ ਹੋਊਗਾ ਬਾਈ ਫੋਨ ਤੇ। ਤੋਰੇ ਦੀ ਕਰਮ ਵਾਲੀ ਇੱਕ ਨੰਬਰ ਆ, ਬਸ ਥੋੜੀ ਜਗ੍ਹਾ ਦੀ ਤੰਗੀ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ, ਖਿੱਚ ਕੇ ਮੁੱਲ ਰੱਖਾਂਗੇ। ਕਿਸੇ ਵੀਰ ਨੂੰ ਵੈੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।